ਉਹ ਤੋੜ ਨਾ ਦਿਓ ਜੀ ਗੁੱਚੀ ਦੀਆਂ।
ਓਏ ਐਨਕਾਂ ਤੂੰ ਫੇਰ ਲਾ ਲੀਆਂ ਓਏ।
ਉਹ ਤੁਸੀਂ ਐਨਕਾਂ ਨਾ ਤੋੜ ਦਿਓ ਮੇਰੀਆਂ।
ਤੇ ਤੂੰ ਉਂਗਲ ਥੱਲੇ ਕਰਕੇ ਗੱਲ ਕਰ ਓਏ।
ਹੋਰ ਤਾਂ ਕਿਹਨੂੰ ਗੁੱਠਾ ਕਰਾਂ।
ਤੇ ਗੂਠਾ ਸਾਲੇ ਮੈਂ ਚੁੰਗਣਾਗਾ।
C I D ਚ ਕੀ ਡੱਡੂ ਫੜਦਾ?
ਜਿੱਪ ਲ- ਖੁੱਲੀ ਪਈ ਤੇਰੀ ਓਏ, ਜਿੱਪ ਨਹੀਂ ਲਾਈ। ਇਹ ਪੱਠਾ ਆ ਗਿਆ ਵੱਡਾ ਬਦਮਾਸ਼। ਗੱਡੀ ਰੋਕ ਓਏ, ਗੱਡੀ ਰੋਕ, ਗੱਡੀ ਰੋਕ। ਆ ਐਨਕਾਂ ਲਾਈਆਂ।
ਉਹ ਤੋੜ ਨਾ ਦਿਓ ਜੀ ਗੁੱਚੀ ਦੀਆਂ।
ਕਿਹੜੀ ਲੁੱਚੀ ਨਹੀਂ ਆ ਓਏ?
ਉਹ ਗੁੱਚੀ ਕੰਪਨੀ ਐ।
ਕੰਪਨੀਆਂ ਸਾਰੀਆਂ ਲੁੱਚੀ ਹੁੰਦੀਆਂ। ਤੂੰ ਐਂ ਦੱਸ ਆਇਆ ਕਿੱਥੋਂ ਐ?
ਮੈਂ ਘਰੋਂ ਆਇਆ ਜੀ।
ਕਿੱਥੇ ਘਰ ਤੁਹਾਡਾ?
ਜਿੱਥੇ ਮੈਂ ਰਹਿਣਾ।
ਕਿੱਥੇ ਰਹਿੰਦੇ ਹੋ?
ਮੈਂ ਆਪਦੇ ਘਰੇ ਰਹਿਣਾ।
ਘਰੇ ਰਹਿੰਦਾ। ਓਏ ਐਨਕਾਂ ਤੂੰ ਫੇਰ ਲਾ ਲੀਆਂ ਓਏ।
ਉਹ ਤੁਸੀਂ ਐਨਕਾਂ ਨਾ ਤੋੜ ਦਿਓ ਮੇਰੀਆਂ।
ਤੇ ਤੂੰ ਉਂਗਲ ਥੱਲੇ ਕਰਕੇ ਗੱਲ ਕਰ ਓਏ।
ਹੋਰ ਤਾਂ ਕਿਹਨੂੰ ਗੁੱਠਾ ਕਰਾਂ।
ਤੇ ਗੂਠਾ ਸਾਲੇ ਮੈਂ ਚੁੰਗਣਾਗਾ।
ਬੜਾ ਪੰਗਾ ਯਾਰ।
ਠਾ ਕਰ। ਆ, ਹੈਲਮਟ ਨਹੀਂ ਪਾਇਆ?
ਹੈਲਮਟ ਮੇਰਾ ਘਰੇ ਪਿਆ ਹੈ।
ਤੇ ਘਰੇ ਹੈਲਮਟ 'ਚ ਕੀ ਬਿੱਲੀ ਸੂਈ ਐ?
ਤੁਸੀਂ ਐਂ ਦੱਸੋ ਤੁਹਾਡੀ ਵਰਦੀ ਕਿੱਥੇ ਹੈ?
ਵਰਦੀ ਮੈਂ C I D inspector ਹਾਂ, C I D ਚੋਂ ਹਾਂ।
C I D ਚ ਕੀ ਡੱਡੂ ਫੜਦਾ?
ਡੱਡੂ ਨਹੀਂ ਫੜਦਾ ਮੈਂ, ਤੇਰੇ ਵਰਗੇ ਨੂੰ ਫੜ ਕੇ ਕਈਆਂ ਦੀਆਂ ਡੱਡੂ ਛਾਲਾਂ ਚਕਾਈਆਂ ਹੋਈਆਂ ਨੇ। ਹਾਂ,
ਚਕਾਈਆਂ ਹੋਣਗੀਆਂ, ਪਰ ਤੇਰੀ ਵਰਦੀ ਕਿੱਥੇ ਗਈ?
ਵਰਦੀ ਤੂੰ ਪੁੱਛ ਕੇ ਟਿੰਡੇ ਲੈਣੇ ਆ ਯਾਰ।
ਕੋਈ ਤਾਂ ਗੱਲ ਹੋਊਗੀ ਵਰਦੀ ਦੀ।
ਵਰਦੀ ਦੀ? ਹਾਂ, ਉਹ ਵਰਦੀ ਹੈ, ਬਸ ਪੁੱਛਣਾ ਯਾਰ, ਵਰਦੀ ਦਾ ਬਹੁਤ ਵੱਡਾ ਦਰਦ ਹੈ।
ਕੀ ਦਰਦ ਹੈ?
ਉਹ ਤੇਰੇ ਵਰਗਾ ਸੀਗਾ ਬਦਮਾਸ਼ ਬੰਦਾ, ਕੋਈ ਚੀਜ਼ ਚੱਕ ਕੇ ਭੱਜਿਆ ਸੀ ਕਿਸੇ ਦੀ।
ਅੱਛਾ।
ਤੇ ਮੈਂ ਉਹਦੇ ਮਗਰ ਭੱਜ ਲਿਆ। ਉਹ ਇਧਰ ਨੇੜੇ ਛਾਉਣੀ 'ਚ ਵੜ ਗਿਆ, ਤਾਰਾਂ ਟੱਪਣ ਲੱਗ ਗਿਆ ਸੀ, ਉਹ ਤਾਰਾਂ ਟੱਪ ਗਿਆ ਤੇ ਵਿੱਚੇ ਮ- ਮਗਰ ਮੈਂ ਵੜ ਗਿਆ ਸੀ ਤੇ ਮੇਰੀ ਤਾਂ ਭਰਾਵਾ ਵਰਦੀ ਅੜ ਗਈ ਤਾਰਾਂ 'ਚ ਤੇ ਪਾੜ ਗਈ।
ਫੇਰ? ਅੱਛਾ।
ਉਧਰ ਫੌਜੀ ਆ ਗਏ, ਮੇਰੀ ਵਰਦੀ ਤਾਂ ਉੱਥੇ ਰਹਿ ਗਈ ਲਮਕਦੀ। ਮੈਂ ਤਾਂ ਘਰੇ ਕੱਛੇ ਬਣਾਉਣ 'ਚ ਗਿਆ ਸੀ।
ਚੰਗਾ ਰਿਹਾ ਨੀ ਫੌਜੀ ਨੂੰ ਚੱਕ ਕੇ ਲੈ ਜਾਂਦੇ, ਕਰਦੇ ਬਹੁਤ ਭੈੜੀ।
ਹਾਂ, ਮੈਂ ਤਾਂ ਕੱਛੇ ਬਣਾਉਣ 'ਚ ਗਿਆ ਘਰੇ ਫਿਰ। ਉਹ ਜਿੱਪ ਲ- ਖੁੱਲੀ ਪਈ ਤੇਰੀ ਓਏ, ਜਿੱਪ ਨਹੀਂ ਲਾਈ।
ਜਿੱਪ ਦਾ ਨਹੀਂ, ਲੌਕ ਖਰਾਬ ਆ।
ਲੋਕ ਕਾਹਨੂੰ ਖਰਾਬ ਹੈ, ਮੈਨੂੰ ਲੱਗਦਾ ਤੇਰਾ ਟਾਈਮ ਹੀ ਖਰਾਬ ਹੈ ਜਿਹੜਾ ਮੇਰੇ ਨਾਲ ਵਾਹ ਪੈ ਗਿਆ। ਤੇ ਉਹ ਸਾਲ ਗੱਲ ਸੁਣੋ, ਨੰਬਰ ਪਲੇਟ ਨਹੀਂ ਲਾਈ ਓਏ?
ਨੰਬਰ ਪਲੇਟ ਇਹ ਕਿੱਥੋਂ ਲੱਗਦੀ ਹੈ ਜੀ?
ਨੰਬ- ਪਤਾ ਨਹੀਂ ਤੈਨੂੰ ਕਿੱਥੇ ਲੱਗਦੀ ਹੈ?
ਨਹੀਂ, ਮੈਨੂੰ ਨਹੀਂ ਪਤਾ।
ਭਾਂਡੇ ਵਾਲੀ ਦੁਕਾਨ ਤੋਂ ਲੱਗਦੀ ਹੈ।
ਚਲੋ ਲਵਾ ਲੈਨੇ ਆ।
ਹਾਂ, ਲਵਾਉਣੀ ਪਊਗੀ।
ਤੇ ਤੁਹਾਡੀ ਵਰਦੀ ਕਿੱਥੇ ਹੈ?
ਵਰਦੀ ਵਰਦੀ ਬਾਜ਼ਾਰ ਚੋਂ ਮਿਲਦੀ ਹੈ। ਉਹ ਵਰਦੀ ਪਿੱਛੇ ਤਾਂ ਖੜੇ ਆ ਯਾਰ ਅਸਲ ਹਾਂ।
ਅੱਛਾ, ਆਹ ਪੰਗਾ ਹੈ।
ਹਾਂ।
ਤੇ ਤੁਸੀਂ ਸਿੱਧਾ ਦੱਸੋ ਨਾ ਵੀ ਆਹ ਪੰਗਾ ਹੈ।
<laughs>
ਆਹ ਚੱਕੋ ਵਰਦੀ, ਸੰਭਾਲਿਓ।
ਉਹ ਪਰ
ਸੰਭਾਲਿਓ ਵਰਦੀ।
ਇੰਨੇ ਕਿਤੇ ਤਾਂ ਬਣਨੀ ਨਹੀਂ। ਉਹ ਗੱਲ ਸੁਣ, ਗੱਲ ਸੁਣ, ਐਂ ਕਰ ਭਰਾਵਾ, ਪੰਜ ਸੌ ਵੀ ਰੱਖ ਲੈ, ਤੂੰ ਮੈਨੂੰ ਵਰਦੀ ਦਵਾ ਲਿਆ। ਤੂੰ ਬ- ਹਾਂ ਹਾਂ ਹਾਂ, ਚੱਲ ਬ- ਮੈਨੂੰ ਵਰਦੀ ਦਵਾ ਕੇ ਲਿਆ ਯਾਰ।
ਇੰਨਾ ਮਾੜਾ ਹਾਲ ਹੋ ਗਿਆ। ਚਲ ਬੈਠ, ਤੈਨੂੰ ਵਰਦੀ ਦਵਾ।
ਚੱਲ।
ਬੈਠ ਫਿਰ।
ਇਹ ਚੱਲ ਚੱਲ, ਅਸੀਂ ਪਿੱਛੇ ਹੀ ਮੋੜ ਲੈ ਤੇਰਾ, ਬਾਜ਼ਾਰ 'ਚ ਜਾਣਾ ਆਪਾਂ, ਇੱਧਰ ਹੀ ਬਾਜ਼ਾਰ ਪਿੱਛੇ ਹੀ ਰਹਿ ਗਿਆ। ਹਾਂ, ਮਿਲੂਗੀ ਵਰਦੀ, ਮਿਲੂਗੀ ਨਵੀਂ ਵਰਦੀ ਲਿਆਵਾਂਗੇ।